ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਹਰੇ। ਪੁਲਿਸ ਵਾਲੇ ਆਈ ਨਹੀਂ ਹੈਗੇ ਓਏ, ਜਿਹਦੇ ਖਾਦੇ ਪੀਤੇ ਬਿਨਾ ਮੈਂ ਲਦੇ ਵੀ ਕੰਮ ਨਹੀਂ ਕਰਦੇ। ਸਿਆਪਾ ਛੜਿਆ। ਹਰੇ ਰਾਮ ਹਰੇ।
ਪੱਚੀ ਪੱਚੀ ਪੰਜਾਹ ਕੋਈ ਸਾਥੋਂ ਤਾਂ ਦਿਖਾ ਲੈ ਜੀਜਾ ਚਾਹ।
ਪਹਿਲਾਂ ਤਾਂ ਐਂ ਦੱਸ, ਚਾਹ ਕਿਹਨੇ ਬਣਾਈ ਆ ਇਹ?
ਮੈਂ ਬਣਾ ਕੇ ਲਿਆਇਆ।
ਮੈਂ ਉਹਦੇ ਹੱਥ ਹੀ ਨਹੀਂ ਪੀਂਦਾ ਹੈਗਾ।
ਓਏ ਉਹਨੇ ਤਾਂ ਉਹੀ ਨਹੀਂ ਬਣਾਈ ਹੈਗੀ ਯਾਰ, ਉਹ ਕਹਿੰਦੀ ਮੈਂ ਮੂੰਹ ਨਹੀਂ ਬਣਾਉਂਦੀ, ਨਾਲੇ ਸਹੁੰ ਲੱਗੇ ਮੈਂ ਬਣਾਈ ਆ ਸਕਾਰਲੈਟ ਦੀ ਸਹੁੰ।
ਝੋਦਾ ਬਣਿਆ ਕਾਰ ਲੈਟਰ ਦਾ ਨਾਲੇ ਹੋਰ।
ਸਕਾਰਲੈਟ
ਮੇਰਾ ਸਾਲਕੜਾ ਮੇਰੇ ਸਾਹ ਸੁੱਕੇ ਪਏ ਨੇ, ਉਹਨੂੰ ਚਾ ਚੜਿਆ ਪਿਆ ਕਹਿੰਦੇ ਬੋਲੇ।
ਵਧੀਆ ਬਣ ਗਈ ਹੈ।
ਸਮਾਂ ਦੇਖ ਪਹਿਲਾਂ ਤਾਂ ਕੈ ਵੱਜ ਗਏ?
ਸਮਾਂ ਤਾਂ ਛੋਟੀ ਨੂੰ ਹੀ ਸੌ ਨੌ ਤੇ ਹੈਗੀ, ਵੱਡੀ ਹੈਗੀ ਆ ਬਾਰਾਂ ਤੇ, ਨੌ ਕੁ ਵੱਜ ਗਈ।
ਨੌ ਵੱਜ ਗਏ।
ਹਾਂ
ਪੁਲਿਸ ਵਾਲੇ ਆਈ ਨਹੀਂ ਹੈਗੇ ਓਏ।
ਆ ਜਾਣਗੇ ਕੋਈ ਨਾ, ਕਹਿ ਕੇ ਤਾਂ ਆਏ ਆਪਾਂ ਥਾਣੇ ਚ।
ਨਾਲੇ ਮੇਰੀ ਗੱਲ ਸੁਣ ਲੈ ਓਏ, ਜਿਵੇਂ ਬਿਆਨ ਉੱਥੇ ਲਿਖਿਆ ਕੇ ਆਇਆ ਉਵੇਂ ਬਿਆਨ ਦੀ। ਮੇਰਾ ਸਾਲਕਣਾ ਪੁਲਿਸ ਵਾਲੇ ਹੁੰਦੇ ਨੇ, ਇਹ ਤਾਂ ਰਸ ਚੋਂ ਕਸ ਕੱਢ ਲੈਂਦੇ ਨੇ। ਹੈਂ
ਮੈਂ ਨਹੀਂ ਇਹ ਦਿੰਦਾ ਦੁੰਦਾ ਬਿਆਨ।
ਹੋਰ ਭੈਣ ਦੇ ਖਸਮਾ ਉੱਥੇ ਬਿਆਨ ਕਿ ਅੰਬਲੇ ਨੂੰ ਦੇ ਕੇ ਆਇਆ ਫਿਰ ਉੱਥੇ।
ਮੈਂ ਇੱਥੋਂ ਤਾਂ ਮੇਰੀ ਭੈਣ ਬਾਰੇ ਗਲਤ ਲਿਖਾਇਆ ਗਿਆ ਉੱਥੇ, ਮੈਂ ਤਾਂ ਆਪਦਾ ਕਹੂੰ ਵੀ ਜੀ ਉਹ ਤਾਂ ਝੂਠਾ ਸੀ ਜੀ ਸਾਰਾ।
ਮੇਰੀ ਗੱਲ ਸੁਣ ਪੁੱਤ ਓਏ, ਜਿਵੇਂ ਤੂੰ ਉੱਥੇ ਬੋਲਿਆ ਸੀ ਨਾ ਥਾਣੇਦਾਰ ਸਾਹਮਣੇ, ਹੈਂ ਵੀ ਐਂ ਕਰਕੇ ਮੇਰੀ ਭੈਣ ਤੰਗ ਕਰਦੀ ਐ ਇਹਨੂੰ, ਮੇਰੀ ਭੈਣ ਨੇ ਉਹਨੇ ਕੁੱਟਿਆ ਸਾਰਾ ਕੁਛ, ਸਾਰਾ ਕੁਛ ਉਵੇਂ ਹੀ ਦੱਸੀ, ਮੈਂ ਤੇਰੀ ਰੀਲ ਕਰਾ ਕੇ ਦੇਊਂਗਾ।
ਹਾਂ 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 ਪੱਕਾ ਮੈਂ ਕੋਈ ਨਾ ਕਹਿ ਦੂੰ ਕਹਿ ਦੂੰਗਾ।
ਹਾਂ ਚੰਗਾ, ਹੋਰ ਹੁਣ ਠੀਕ ਹੈ, ਉਵੇਂ ਹੀ ਰੱਖੀ ਸਾਲਾ, ਕਦੇ ਮੇਰੇ ਪੁੜੇ ਕਟਾ ਦੇ।
ਚੰਗਾ ਮੈਂ ਕਸ਼ਟ ਤੋਂ ਨਾ ਭੱਜ ਜੀ,
ਕੈਸ਼ਟ ਤੋਂ ਨਹੀਂ ਭਾਈ ਦਾ ਪੱਲਦਾ ਮੇਰੇ ਸਾਈ ਦੇ ਚਿਮਟੇ ਛਾਣੇ ਵਜਾਈ ਅੱਜ।
ਕੋਈ ਨਾ ਸਾਰਾ ਮਨ ਮੈਂ ਸਾਰਾ ਕੁਝ ਦੱਸ ਦੂੰਗਾ ਵੀ ਮੇਰੀ ਭੈਣ ਨੂੰ ਟਾਈਮ ਤੇ ਰੋਟੀ ਨਹੀਂ ਦਿੰਦੀ, ਟਾਈਮ ਤੇ ਪਾਣੀ ਨਹੀਂ ਪਾਉਂਦੀ, ਜਦੋਂ ਇਹ ਬੁਲਾਉਂਦਾ ਗਾ ਬੋਲਦੀ ਨਹੀਂ ਹੈਗੀ, ਵੀ ਵੱਡੂ ਖਾਉ ਵੱਡੂ ਖਾਉ ਕਰਦੀ ਹੈ ਜੀ, ਵੀ ਇਹ ਕਿਹੜਾ ਘਰ ਦਾ ਜੀ ਨਹੀਂ, ਇਹ ਵੀ ਇੱਕ ਇਨਸਾਨ ਹੈਗਾ।
ਹੈਂ ਹਾਂ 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 ਵੀ ਜੱਸੇ ਨੇ ਕਹਿੰਦਾ ਵੀ ਮੇਰੇ ਜੀਜੇ ਨੂੰ ਬੈਲਟਾਂ ਨਾਲ ਕੁੱਟਿਆ।
ਸਾਰੀ ਗੱਲ ਦੱਸ ਦੂੰ ਕੋਈ ਨਾ। ਹਾਂ ਹਾਂ ਉਹ ਆਪਾਂ ਹੋਰ ਪਾ ਦਾਂਗੇ ਜੀਜਾ ਉੱਤੇ ਕੇਸ ਵੀ ਇਹ ਗੋਲੀਆਂ ਵੇਚਦਾ ਹੈ।
ਹੂੰ ਆਹੋ।
ਹਾਂ ਵੀ ਗੋਲੀਆਂ 'ਚ ਦੋ ਰੁਪਈਏ ਬਚਾਉਂਦਾ ਜੀ ਇਹ।
ਹਾਂ ਕਿਹੜੇ ਆ ਗਏ?
ਖਟਕਾ ਜਿਹਾ ਹੋਇਆ, ਗੇਟ ਖੋਲ ਕੇ ਆਵਾ ਹੈ।
ਦੇਖੀ ਮੜ ਜਾ ਕੌਣ ਹੈ, ਦੇਖੀ ਗੱਡੀ ਜੀ ਤਾਂ ਖੜੀ ਆ ਗੇਟ 'ਚ ਆ ਕੇ।